ਆਜੋ ਦੋਸਤੋ, ਅੱਜ ਤੁਹਾਨੂੰ ਕਰਾਉਣੇ ਆ ਫਰੀਦਕੋਟ ਦੇ ਰਾਜੇ ਦੇ ਉਸ ਸਮੇਂ ਦੇ ਜਹਾਜ਼ਾਂ ਦੇ ਦਰਸ਼ਨ। ਫਰੀਦਕੋਟ ਦੇ ਰਾਜਾ ਹਰਿੰਦਰ ਸਿੰਘ ਦੇ ਕੋਲ ਉਸ ਸਮੇਂ ਵੀ ਜਹਾਜ਼ ਹੋਇਆ ਕਰਦੇ ਸੀ। ਇਹ ਤੁਸੀਂ ਦੇਖ ਸਕਦੇ ਹੋ ਕਿ ਫਰੀਦਕੋਟ ਦੇ ਵਿੱਚ ਰਾਜਾ ਹਰਿੰਦਰ ਸਿੰਘ ਦੇ ਵੱਲੋਂ ਬਣਾਇਆ ਗਿਆ ਹੈਂਗਰ, ਇਸ ਦੇ ਵਿੱਚ ਹਾਲੇ ਵੀ ਉਸ ਸਮੇਂ ਦੇ ਤਿੰਨ ਜਹਾਜ਼ ਜਿਹੜੇ ਖੜ੍ਹੇ ਨੇ, ਹਾਲਾਂਕਿ ਉਹ ਜਰਜਰ ਹਾਲਤ ਦੇ ਵਿੱਚ ਹੋ ਗਏ ਨੇ ਅਤੇ ਇਹ ਜਹਾਜ਼ ਪਰ ਅੱਜ ਵੀ ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ। ਇਹ ਸਾਦਿਕ ਰੋਡ ਦੇ ਉੱਤੇ ਹੈ। ਦੋਸਤੋ, ਸਾਡੀ ਚੱਲ ਰਹੀ ਹੈ ਬੁਲਟਨਾਮਾ ਪੰਜਾਬ ਯਾਤਰਾ। ਮੈਂ Gurprem Lehri ਅਤੇ ਮੇਰੇ ਨਾਲ ਨੇ ਜਸਪਾਲ ਸੰਧੂ ਅਤੇ ਫਰੀਦਕੋਟ ਦੇ ਸਾਡੇ ਰਾਈਡਰ ਸਾਥੀ ਬਲਵਿੰਦਰ ਸਿੰਘ ਜੀ ਮਠਾੜੂ, ਅਤੇ ਇਹ ਇਹਨਾਂ ਦੇ ਨਾਲ ਅੱਜ ਅਸੀਂ ਫਰੀਦਕੋਟ ਦੀ ਕਰ ਰਹੇ ਹਾਂ ਯਾਤਰਾ। ਅਤੇ ਅੱਜ ਫਰੀਦਕੋਟ ਦੇ ਜੋ ਜਿੱਥੇ ਜਹਾਜ਼ ਖੜ੍ਹੇ ਕਰਦੇ ਉਸ ਸਮੇਂ ਰਾਜੇ ਜਿਹਨੂੰ ਹੈਂਗਰ ਬੋਲਿਆ ਜਾਂਦਾ, ਤਾਂ ਉਹ ਤੁਹਾਨੂੰ ਹੈਂਗਰ ਦਿਖਾਵਾਂਗੇ ਕਿ ਤਕਰੀਬਨ ਇਸ ਹੈਂਗਰ ਦੀ ਜਿਹੜੀ ਸਥਾਪਨਾ ਹੈਗੀ ਆ ਉਹ ਉੱਨੀ ਸੌ ਚੌਂਤੀ ਦੇ ਵਿੱਚ ਜਿਹੜੀ ਸੀਗੀ ਕੀਤੀ ਗਈ ਸੀਗੀ। ਜਿਹੜਾ ਰਾਜਾ ਹਰਿੰਦਰ ਦਾ ਰਾਜਕਾਲ ਸੀਗਾ ਉਹ ਉੱਨੀ ਸੌ ਚੌਂਤੀ ਤੋਂ ਲੈ ਕੇ ਅਠਤਾਲੀ ਤੱਕ ਰਿਹਾ ਸੀਗਾ। ਤਾਂ ਇਸ ਸਮੇਂ ਹੀ ਰਾਜੇ ਨੇ ਹੈਂਗਰ ਦੀ ਸਥਾਪਨਾ ਕੀਤੀ ਸੀ ਅਤੇ ਜਹਾਜ਼ ਜਿਹੜੇ ਸੀਗੇ ਉਹ ਖਰੀਦੇ ਸੀਗੇ। ਤਾਂ ਇਹ ਸਾਦਿਕ ਰੋਡ ਦੇ ਉੱਤੇ ਜਿਹੜਾ ਹੈਗਾ ਹੈਂਗਰ ਸਥਾਪਿਤ ਕੀਤਾ ਹੋਇਆ ਹੈਗਾ। ਤਾਂ ਜਿਹੜਾ ਉਹ ਇਹਦਾ ਸ਼ੈੱਡ ਹੈ, ਇਹਦੀ ਹਾਲਤ ਬਿਲਕੁਲ ਜਰਜਰ ਹੈ। ਜੇ ਉੱਪਰ ਛੱਤ ਦੀ ਗੱਲ ਕਰੀਏ ਤਾਂ ਛੱਤ ਦੇ ਵਿੱਚੋਂ ਥੱਲੇ ਸਾਰਾ ਕੁਛ ਦਿਸਦਾ। ਟੀਨ ਦੀ ਛੱਤ ਹੋਣ ਦੇ ਕਾਰਨ ਇਹ ਬਿਲਕੁਲ ਜਰ ਚੁੱਕੀ ਹੈ। ਆ ਜਿੱਥੇ ਹੁਣ ਝਾੜ ਫੂਸ ਉੱਗਿਆ ਹੋਇਆ, ਇਹ ਉਸ ਸਮੇਂ ਰਾਜੇ ਦਾ ਪਰਸਨਲ ਏਅਰਪੋਰਟ ਹੋਇਆ ਕਰਦਾ ਸੀ, ਜਿੱਥੋਂ ਉਹ ਏਅਰਕ੍ਰਾਫਟ ਉਡਾਇਆ ਕਰਦੇ ਸੀਗੇ। ਤਾਂ ਇਹ ਤਕਰੀਬਨ ਪੰਜ ਸੌ ਏਕੜ ਜਗ੍ਹਾ ਦੱਸੀ ਜਾਂਦੀ ਹੈ ਜਿਸ ਜਿਸ ਨੂੰ ਰਾਜੇ ਨੇ ਆਪਣਾ ਪਰਸਨਲ ਏਅਰਪੋਰਟ ਬਣਾਇਆ ਸੀ। ਇਹਦੇ ਵਿੱਚ ਰਨਵੇ ਵੀ ਹੋਇਆ ਕਰਦਾ ਸੀ, ਜਿਸ ਤੋਂ ਰਾਜੇ ਦੇ ਜਿਹੜੇ ਸੀਗੇ ਏਅਰਕ੍ਰਾਫਟ ਉਹ ਉਡਾਣ ਭਰਿਆ ਕਰਦੇ ਸੀ। ਤੁਸੀਂ ਦੇਖ ਸਕਦੇ ਹੋ ਕਿ ਹੈਂਗਰ ਦੇ ਵਿੱਚ ਖੜ੍ਹੇ ਤਿੰਨ ਜਹਾਜ਼ ਅਤੇ ਹੈਂਗਰ ਦੀ ਹਾਲਤ ਦੇਖੋ ਤੁਸੀਂ, ਛੱਤ ਦੀ ਕੀ ਹਾਲਤ ਹੋ ਗਈ ਹੈ। ਟੀਨ ਬਿਲਕੁਲ ਜਰਜਰ ਹਾਲਾਤ ਦੇ ਵਿੱਚ ਨੇ ਅਤੇ ਇਹੀ ਹਾਲਤ ਜਿਹੜੀ ਹੈਗੀ ਆ ਉਹ ਏਅਰਕ੍ਰਾਫਟਾਂ ਦੀ ਹੋ ਚੁੱਕੀ ਹੈ। ਇੱਕ ਤਾਂ ਬਿਲਕੁਲ ਢਹਿ ਢੇਰੀ ਹੋ ਚੁੱਕਿਆ ਅਤੇ ਦੋ ਹਲੇ ਖੜ੍ਹੇ ਤਾਂ ਹੋਏ ਨੇ, ਪਰ ਇਹ ਬਿਲਕੁਲ ਕਬਾੜ ਬਣ ਚੁੱਕੇ ਨੇ।
ਇਸ ਉਸ ਸਮੇਂ ਰਾਜੇ ਦੇ ਕੋਲ ਤਿੰਨ ਤਿੰਨ ਜਹਾਜ਼ ਹੋਣ ਤੋਂ ਇੱਕ ਗੱਲ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਫਰੀਦਕੋਟ ਦਾ ਰਾਜਾ ਕਿੰਨਾ ਜਿਹੜਾ ਸੀਗਾ ਉਹ ਅਮੀਰ ਹੁੰਦਾ ਹੁੰਦਾ ਸੀ। ਜਿੱਥੇ ਇਹ ਹੈਂਗਰ ਬਣਿਆ ਹੋਇਆ ਹੈ, ਉੱਥੇ ਹੈਂਗਰ ਤੋਂ ਪਹਿਲਾਂ ਕੈਮਲ ਕੌਰ ਦੀ ਇਮਾਰਤ ਹੋਇਆ ਕਰਦੀ ਸੀ, ਪਰ ਬਾਅਦ ਦੇ ਵਿੱਚ ਰਾਜਾ ਹਰਿੰਦਰ ਸਿੰਘ ਦੇ ਵੱਲੋਂ ਇੱਥੇ ਹੈਂਗਰ ਦੀ ਸਥਾਪਨਾ ਕੀਤੀ ਗਈ ਅਤੇ ਇਹਦੇ ਵਿੱਚ ਆਪਣੇ ਏਅਰਕ੍ਰਾਫਟ ਜਿਹੜੇ ਸੀਗੇ ਉਹ ਖੜ੍ਹਾਏ ਗਏ। ਇਹਦੇ ਨਾਲ ਇੱਕ ਛੋਟੀ ਜਿਹੀ ਬਿਲਡਿੰਗ ਹੋਰ ਹੈ ਜਿੱਥੇ ਸਟਾਫ ਰਹਿੰਦਾ ਹੁੰਦਾ ਸੀ।